ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੇ ਬੁੱਧ ਬਿਬੇਕਾ। ਹੇ ਪ੍ਰਭੂ, ਥੱਕ ਹਾਰ ਕੇ, ਹੇ ਗੁਰੂ, ਮੈਂ ਤੇਰੀ ਸ਼ਰਨ ਆਇਆ, ਤੂੰ ਮੈਨੂੰ ਉਹ ਅਕਲ ਦੇ ਜਿਹੜੀ ਰੱਬ ਨੂੰ ਸਮਝ ਸਕਦੀ ਹੈ। ਤੂੰ ਮੈਨੂੰ ਉਹ ਹਿਰਦਾ ਦੇ ਜਿਹੜਾ ਪ੍ਰਭੂ ਨੂੰ ਜਪ ਸਕਦਾ ਹੈ। ਇਹ ਮੰਗ ਹੈ। ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੇ ਬੁੱਧ ਬਿਬੇਕਾ। ਮੈਂ ਫਿਰ ਦੁਹਰਾਵਾਂ, ਧਨ ਕਮਾਉਣ ਲਈ ਸਰੀਰਕ ਬਲ ਚਾਹੀਦਾ, ਤਾਕਤ ਚਾਹੀਦੀ ਹੈ ਸਰੀਰ ਦੇ ਵਿੱਚ। ਧਰਮ ਕਮਾਉਣ ਲਈ ਵੀ ਚਾਹੀਦੀ ਹੈ। ਕਮਜ਼ੋਰ ਬੰਦਾ, ਲਾਗਰ ਬੰਦਾ, ਬਿਮਾਰ ਬੰਦਾ ਕਿਵੇਂ ਅੰਮ੍ਰਿਤ ਵੇਲੇ ਉੱਠੇਗਾ, ਕਿਵੇਂ ਨਾਮ ਜਪੇਗਾ, ਕਿਸ ਤਰ੍ਹਾਂ ਗੁਰਦੁਆਰੇ ਆਏਗਾ? ਸਰੀਰਕ ਤੌਰ ਤੇ ਨਿਰਬਲ ਮਨੁੱਖ ਨਾ ਧਨ ਕਮਾ ਸਕਦਾ ਹੈ, ਨਾ ਧਰਮ। ਅਕਲ ਦੇ ਤਲ।